ਹਾਂਜੀ, ਕਿਵੇਂ ਹੋ ਦੋਸਤੋ? ਆਹ ਟਵੀਟ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਪੰਜਾਬ ਦੀ ਓਨਰ ਪ੍ਰੀਤੀ ਜ਼ਿੰਟਾ ਵੱਲੋਂ ਕੀਤਾ ਗਿਆ ਹੈ। ਪਹਿਲੇ ਮੈਨੂੰ ਲੱਗਾ ਯਾਰ ਫੇਕ, ਸ਼ਾਇਦ ਕਿਸੇ ਨੇ ਇਦਾਂ ਹੀ A I ਤੋਂ ਬਣਾ ਕੇ ਚਾੜਿਆ ਹੈ, ਲੇਕਿਨ ਬਕਾਇਦਾ ਜਦੋਂ ਮੈਂ ਚੈੱਕ ਕੀਤਾ ਨਾ ਬਈ, ਇਹ ਸੱਚ ਟਵੀਟ ਆ। ਪ੍ਰੀਤੀ ਜ਼ਿੰਟਾ ਨੇ ਕਲੀਅਰ ਅੱਖਰਾਂ 'ਚ ਕਿਹਾ ਹੈ ਕਿ ਪੰਜਾਬ ਦਿੱਲੀ ਦਾ ਮੈਚ ਖਤਮ ਹੋਣ ਤੋਂ ਬਾਅਦ ਮੈਂ ਕਰੁਣ ਨਾਇਰ ਨਾਲ ਜਾ ਕੇ ਗੱਲ ਕੀਤੀ ਕਿ ਬਈ ਉਹ ਜਿਹੜਾ ਤੂੰ ਬਾਉਂਡਰੀ ਤੇ ਛੱਕਾ ਰੋਕਿਆ ਸੀ, ਉਹ ਛੇ ਸੀ ਜਾਂ ਇੱਕ ਹੀ ਰਨ ਸੀ? ਉਹ ਪਲੇਅਰ ਨੇ ਸਾਫ਼ ਕਿਹਾ ਕਿ ਯਾਰ ਉਹ ਛੇ ਸੀ, ਹਾਂਜੀ ਉਹ ਛੱਕਾ ਸੀ, ਲੇਕਿਨ ਅੰਪਾਇਰ ਨੇ ਉਹਨੂੰ ਇੱਕ ਹੀ ਰਨ ਦਿੱਤਾ। ਯਾਰ ਜਿੱਥੇ ਪਲੇਅਰ ਆਪ ਮੰਨ ਰਿਹਾ ਹੈ ਮੇਰਾ ਪੈਰ ਲੱਗ ਗਿਆ, ਫਿਰ ਉੱਥੇ ਅੰਪਾਇਰ ਦੀ ਕੀ ਗੱਲ ਰਹਿ ਗਈ ਯਾਰ? ਇਹ ਤੇ ਫਿਰ ਸਰੇਆਮ ਧੱਕਾ ਹੋ ਗਿਆ ਨਾ ਯਾਰ। ਨਾਲੇ ਪ੍ਰੀਤੀ ਜ਼ਿੰਟਾ ਨੂੰ ਕਦੀ ਤੁਸੀਂ ਦੇਖਿਆ ਇਦਾਂ ਇੰਸਟਾਗ੍ਰਾਮ ਤੇ ਜਾਂ ਇਦਾਂ ਦੀ ਕੰਟਰੋਵਰਸੀਆਂ ਜਾਂ ਇਦਾਂ ਦਾ ਕਦੀ ਪੁੱਠੀ ਸਿੱਧੀ ਪੋਸਟ ਪਾਉਂਦੇ ਹੋਏ ਕਦੀ ਦੇਖਿਆ ਤੁਸੀਂ? ਨਹੀਂ ਨਾ। ਮਤਲਬ ਉਹਨੂੰ ਗੁੱਸਾ ਲੱਗਾ ਯਾਰ, ਹਰਟ ਹੋਈ ਆ। ਹਰਟ ਹੋ ਕੀ ਸਾਰੇ ਹੋਏ ਨੇ। ਪੰਜ ਰਨ ਘੱਟ ਬਣੇ ਨੇ, ਪੰਜ ਰਨ ਘੱਟ ਬਣੇ ਨੇ। ਇਦਾਂ ਦੀਆਂ ਗਲਤੀਆਂ ਗਲੀ ਮੁਹੱਲੇ ਦੇ ਟੂਰਨਾਮੈਂਟਾਂ 'ਚ ਵੀ ਨਹੀਂ ਹੁੰਦੀਆਂ, ਪਤਾ ਤੁਹਾਨੂੰ? ਉੱਥੇ ਵੀ ਬੰਦੇ ਇਦਾਂ ਦੀ ਚੀਟਿੰਗ ਨਹੀਂ ਹੋਣ ਦਿੰਦੇ, ਵਧੀਆ ਇਮਾਨਦਾਰੀ ਨਾਲ ਕ੍ਰਿਕਟ ਹੁੰਦੀ ਹੈ। ਇੱਥੇ ਤੇ ਯਾਰ ਪਤਾ ਨਹੀਂ ਕਿੰਨੇ ਕੈਮਰੇ ਲੱਗੇ ਨੇ, ਕਰੋੜਾਂ ਰੁਪਈਆ ਹੈ ਤੇ ਅੰਪਾਇਰ ਯਾਰ ਗਲਤੀ ਕਰ ਰਹੇ ਨੇ ਕਿ ਜਾਂ ਫਿਰ ਜਾਣਬੁੱਝ ਕੇ ਕਰ ਰਹੇ ਨੇ, ਮੈਨੂੰ ਤਾਂ ਨਹੀਂ ਸਮਝ ਆ ਰਿਹਾ। ਮੈਂ ਉਹ ਟੀਮ ਦਾ ਨਾਮ ਲੈਣਾ ਨਹੀਂ ਚਾਹੁੰਦਾ ਜਿਹੜੀ ਟੀਮ ਤੁਹਾਨੂੰ ਪਤਾ ਹੈ ਇਦਾਂ ਦੇ ਕਾਰਨਾਮੇ ਅੰਪਾਇਰਿੰਗ ਅੰਪਾਇਰਿੰਗ ਵਗੈਰਾ 'ਚ ਨਾ ਜਿਹਨਾਂ ਦਾ ਨਾਮ ਹਮੇਸ਼ਾ ਰਹਿੰਦਾ ਹੈ। ਉਹਨਾਂ ਦੇ ਮੈਚਾਂ 'ਚ ਕਦੀ ਮੈਂ ਇਦਾਂ ਦਾ ਡਿਸੀਜਨ ਦੇਖਿਆ ਨਹੀਂ ਪੁੱਠਾ ਸਿੱਧਾ। ਇਹ ਜਾਂ ਪੰਜਾਬ ਨਾਲ ਹੋ ਜਾਊਗਾ ਜਾਂ ਆਰਸੀਬੀ ਨਾਲ ਹੋ ਜਾਊਗਾ ਜਾਂ ਕਿਸੇ ਹੋਰ ਟੀਮ ਨਾਲ ਹੋ ਜਾਊਗਾ। ਯਾਰ ਮੈਂ ਕਹਿਣਾ ਤੇ ਨਹੀਂ ਚਾਹੁੰਦਾ, ਪਰ ਇਹ ਕੀ ਚੱਲ ਰਿਹਾ? ਮਤਲਬ ਤੁਸੀਂ ਅੰਪਾਇਰ ਵੀ ਕੀ ਫਿਕਸ ਕੀਤੇ ਹੋਏ ਨੇ, ਹੈਂ? ਅਸੀਂ ਤੇ ਯਾਰ ਵਧੀਆ ਕ੍ਰਿਕਟ ਨੂੰ ਸਪੋਰਟ ਕਰਦੇ ਆਂ, ਪਰ ਅਗਰ ਅੰਪਾਇਰ ਵੀ ਚੱਕ ਲਏ ਨੇ ਤੁਸੀਂ, ਖਰੀਦ ਲਏ ਨੇ ਇਹ ਚੀਜ਼ਾਂ 'ਚ, ਫਿਰ ਤੇ ਯਾਰ ਕੋਈ ਇੰਟਰਸਟ ਨਹੀਂ ਆ ਦੇਖਣ ਦਾ। ਬਹੁਤ ਗਲਤ, ਬਹੁਤ ਗੁੱਸਾ ਲੱਗਾ ਮੈਨੂੰ, ਬਹੁਤ ਗਲਤ ਯਾਰ। ਦੋ ਐਂਗਲਾਂ ਨਾਲ ਤੁਸੀਂ ਚੈੱਕ ਕਰ ਰਹੇ ਹੋ, ਛੱਕਾ ਚੈੱਕ ਕਰ ਰਹੇ ਹੋ ਯਾਰ ਤੁਸੀਂ। ਬਹੁਤ ਟੂ ਮੱਚ ਹੋ ਗਿਆ ਯਾਰ, ਟੂ ਮੱਚ ਹੋ ਗਿਆ। ਬਾਕੀ ਚਲੋ ਮਿਲਦੇ ਆ ਯਾਰ ਕੱਲ ਦੇ ਮੈਚ ਮੁੰਬਈ ਪੰਜਾਬ ਦੇ।